ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਡਰਾਈ soya chilli. ਬਿਲਕੁਲ ਰੈਸਟੋਰੈਂਟ ਦੀ ਤਰ੍ਹਾਂ ਜੀ ਆਪਾਂ ਡਰਾਈ soya chilli ਘਰ ਵਿੱਚ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਹੀ ਘੱਟ ਸਮੇਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਜੀ। ਖਾਣ ਵਿੱਚ ਵੀ ਬਹੁਤ ਟੇਸਟੀ ਲੱਗਦੀ ਹੈ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਸੋਇਆ ਚਿੱਲੀ ਬਣਾਉਣ ਲਈ ਜੀ ਆਪਾਂ ਸਭ ਤੋਂ ਪਹਿਲਾਂ ਪਾਣੀ ਨੂੰ ਬੋਇਲ ਕਰਾਂਗੇ, ਫਿਰ ਇਸ ਵਿੱਚ ਜੀ ਸੋਇਆਬੀਨ ਦੀਆਂ ਬੜੀਆਂ ਨੂੰ ਪਾਵਾਂਗੇ। ਤਿੰਨ ਮਿੰਟਾਂ ਲਈ ਜੀ ਆਪਾਂ ਸੋਇਆਬੀਨ ਦੀਆਂ ਬੜੀਆਂ ਨੂੰ ਬੋਇਲ ਕਰਾਂਗੇ। ਫਿਰ ਆਪਾਂ ਇਸ ਨੂੰ ਠੰਡਾ ਹੋਣ ਲਈ ਰੱਖ ਦਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਭਿੱਜ ਕੇ ਸੌਫਟ ਹੋ ਜਾਣ। ਸਭ ਤੋਂ ਪਹਿਲਾਂ ਆਪਾਂ ਸਬਜ਼ੀਆਂ ਨੂੰ ਕੱਟ ਲਵਾਂਗੇ ਜੀ। ਪਹਿਲਾਂ ਆਪਾਂ ਗਾਜਰ ਨੂੰ ਬਰੀਕ ਬਰੀਕ ਕੱਟ ਲਵਾਂਗੇ। ਹੁਣ ਆਪਾਂ ਸ਼ਿਮਲਾ ਮਿਰਚ ਨੂੰ ਕੱਟ ਲਵਾਂਗੇ। ਸ਼ਿਮਲਾ ਮਿਰਚ ਨੂੰ ਜੀ ਆਪਾਂ ਮੋਟਾ ਕਟਿੰਗ ਕਰਾਂਗੇ। ਹੁਣ ਆਪਾਂ ਟਮਾਟਰ ਕੱਟ ਲਵਾਂਗੇ ਜੀ। ਹੁਣ ਆਪਾਂ ਪਿਆਜ਼ ਕੱਟਾਂਗੇ ਜੀ। ਜਿਸ ਤਰੀਕੇ ਨਾਲ ਆਪਾਂ ਸ਼ਿਮਲਾ ਮਿਰਚ ਤੇ ਟਮਾਟਰ ਕੱਟਾਂਗੇ, ਉਸੇ ਤਰੀਕੇ ਨਾਲ ਹੀ ਆਪਾਂ ਪਿਆਜ਼ ਕੱਟ ਲਵਾਂਗੇ। ਹੁਣ ਆਪਾਂ ਹਰੀਆਂ ਮਿਰਚਾਂ ਕੱਟਾਂਗੇ ਜੀ ਦੋ। ਹੁਣ ਆਪਾਂ ਧਨੀਆ ਕੱਟਾਂਗੇ ਬਰੀਕ ਬਰੀਕ। ਹੁਣ ਆਪਾਂ ਅਦਰਕ ਕੱਟ ਲਵਾਂਗੇ।
ਹੁਣ ਆਪਾਂ ਲਸਣ ਕੱਟ ਲਵਾਂਗੇ ਜੀ। ਸਾਰੀਆਂ ਸਬਜ਼ੀਆਂ ਨੂੰ ਜੀ ਆਪਾਂ ਕੱਟ ਕੇ ਰੈਡੀ ਕਰ ਲਿਆ ਗਾ। ਹੁਣ ਆਪਾਂ ਸੋਇਆਬੀਨ ਦੀਆਂ ਬੜੀਆਂ ਨੂੰ ਜੀ ਨਿਚੋੜ ਕੇ ਇਹਨਾਂ ਦਾ ਪਾਣੀ ਕੱਢ ਦਵਾਂਗੇ। ਦੇਖੋ ਜੀ, ਬੜੀਆਂ ਵਿੱਚ ਥੋੜਾ ਜਿਹਾ ਪਾਣੀ ਵੀ ਰਹਿਣਾ ਚਾਹੀਦਾ। ਸੋਇਆਬੀਨ ਦੀਆਂ ਬੜੀਆਂ ਜੀ ਆਪਾਂ ਰੈਡੀ ਕਰ ਲਈਆਂ ਨੇ ਨਿਚੋੜ ਕੇ। ਹੁਣ ਆਪਾਂ ਸਾਰੀਆਂ ਬੜੀਆਂ ਨੂੰ ਜੀ ਇੱਕ ਬਾਉਲ ਵਿੱਚ ਪਾਵਾਂਗੇ। ਇਸ ਵਿੱਚ ਦੋ ਚਮਚ ਆਪਾਂ ਮੈਦੇ ਦੇ ਪਾਵਾਂਗੇ, ਦੋ ਚਮਚ ਜੀ ਆਪਾਂ ਕੌਰਨਫਲੋਰ ਦੇ ਪਾਵਾਂਗੇ, ਥੋੜੀ ਜਿਹੀ ਆਪਾਂ ਜੀ ਰੈੱਡ ਚਿੱਲੀ ਪਾਵਾਂਗੇ, ਨਮਕ ਸਵਾਦ ਅਨੁਸਾਰ ਪਾਵਾਂਗੇ, ਜਿੰਜਰ ਗਾਰਲਿਕ ਦਾ ਪੇਸਟ ਪਾਵਾਂਗੇ ਜੀ ਆਪਾਂ, ਥੋੜਾ ਜਿਹਾ ਜੀ ਆਪਾਂ ਮੈਗੀ ਮਸਾਲਾ ਪਾਵਾਂਗੇ, ਥੋੜੀ ਜਿਹੀ ਆਪਾਂ ਕਾਲੀ ਮਿਰਚ ਪਾਵਾਂਗੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਜੀ। ਹੁਣ ਆਪਾਂ ਇਸ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਹੋ ਚੁੱਕੀਆਂ ਨੇ ਚੰਗੀ ਤਰ੍ਹਾਂ। ਹੁਣ ਆਪਾਂ ਇਸ ਨੂੰ ਪੰਜ ਮਿੰਟ ਲਈ ਰੱਖ ਦੇਵਾਂਗੇ। ਹੁਣ ਆਪਾਂ ਜੀ ਦੋ ਚਮਚ ਲਗਭਗ ਕੌਰਨਫਲੋਰ ਲਵਾਂਗੇ। ਇਸ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਇਸ ਦਾ ਇੱਕ ਘੋਲ ਤਿਆਰ ਕਰਾਂਗੇ। ਹੁਣ ਆਪਾਂ ਜੀ ਇੱਕ ਪੈਨ ਲਿਆ ਗਾ, ਇਸ ਵਿੱਚ ਸਰੋਂ ਦਾ ਤੇਲ ਪਾਵਾਂਗੇ। ਹੁਣ ਆਪਾਂ ਇਸ ਵਿੱਚ ਜੀ ਬੜੀਆਂ ਨੂੰ ਫਰਾਈ ਕਰਾਂਗੇ।
ਗੈਸ ਆਪਾਂ ਜੀ ਮੀਡੀਅਮ ਹਾਈ ਰੱਖਾਂਗੇ। ਬੜੀਆਂ ਨੂੰ ਜੀ ਆਪਾਂ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਾਂਗੇ। ਕਲਰ ਚੇਂਜ ਹੋ ਚੁੱਕਿਆ ਜੀ, ਲਗਭਗ ਗੋਲਡਨ ਬਰਾਊਨ ਹੋ ਚੁੱਕੇ ਨੇ। ਹੁਣ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਨਿਕਾਲ ਲਾਂਗੇ। ਇਸੇ ਤਰੀਕੇ ਨਾਲ ਜੇ ਆਪਾਂ ਸਾਰੀਆਂ ਬੜੀਆਂ ਨੂੰ ਫਰਾਈ ਕਰਾਂਗੇ। ਹੁਣ ਆਪਾਂ ਇੱਕ ਕੜਾਹੀ ਵਿੱਚ ਜੀ ਤਿੰਨ ਚਮਚੇ ਸਰੋਂ ਦਾ ਤੇਲ ਪਾਵਾਂਗੇ, ਅੱਧਾ ਚਮਚਾ ਜੀਰੇ ਦਾ ਪਾਵਾਂਗੇ। ਹੁਣ ਬਰੀਕ ਕੱਟਿਆ ਹੋਇਆ ਜੀ ਗਾਰਲਿਕ ਤੇ ਜਿੰਜਰ ਪਾਵਾਂਗੇ। ਹੁਣ ਆਪਾਂ ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਹੁਣ ਆਪਾਂ ਬਰੀਕ ਕੱਟੀ ਹੋਈ ਗਾਜਰ ਪਾਵਾਂਗੇ ਜੀ। ਇੱਕ ਮਿੰਟ ਲਈ ਜੀ ਆਪਾਂ ਇਸ ਨੂੰ ਪਕਾਵਾਂਗੇ। ਹੁਣ ਆਪਾਂ ਪਿਆਜ਼ ਪਾਵਾਂਗੇ, ਸ਼ਿਮਲਾ ਮਿਰਚ ਪਾਵਾਂਗੇ, ਬਰੀਕ ਕੱਟੀ ਹੋਈ ਜੀ ਹਰੀਆਂ ਮਿਰਚਾਂ ਪਾਵਾਂਗੇ। ਇੱਕ ਮਿੰਟ ਲਈ ਜੀ ਆਪਾਂ ਪਿਆਜ਼ ਤੇ ਸ਼ਿਮਲਾ ਮਿਰਚ ਨੂੰ ਪਕਾਵਾਂਗੇ ਤਾਂ ਕਿ ਇਸ ਦਾ ਕੱਚਾਪਨ ਖਤਮ ਹੋ ਜਾਵੇ ਥੋੜਾ ਜਿਹਾ। ਗੈਸ ਆਪਾਂ ਹਾਈ ਰੱਖਾਂਗੇ ਜੀ। ਹੁਣ ਆਪਾਂ ਹਰਾ ਧਨੀਆ ਪਾਵਾਂਗੇ ਕੱਟਿਆ ਹੋਇਆ।
ਦੋ ਚਮਚ ਜੀ ਆਪਾਂ ਟੋਮੈਟੋ ਪਿਊਰੀ ਦੇ ਪਾਵਾਂਗੇ। ਇਸ ਵਿੱਚ ਆਪਾਂ ਟੋਮੈਟੋ ਕੈਚਅਪ ਵੀ ਪਾ ਸਕਦੇ ਹਾਂ। ਅੱਧਾ ਚਮਚ ਆਪਾਂ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਪਾਵਾਂਗੇ, ਅੱਧਾ ਚਮਚ ਨਮਕ ਦਾ, ਇੱਕ ਪੈਕਟ ਜੀ ਆਪਾਂ ਮੈਗੀ ਮਸਾਲਾ ਪਾਵਾਂਗੇ। ਦੋ ਚਮਚ ਜੀ ਆਪਾਂ ਸੋਇਆ ਸੌਸ ਦੇ ਪਾਵਾਂਗੇ, ਇੱਕ ਚਮਚ ਆਪਾਂ ਰੈੱਡ ਚਿੱਲੀ ਸੌਸ ਪਾਵਾਂਗੇ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹਾਫ ਕੱਪ ਜੀ ਆਪਾਂ ਪਾਣੀ ਦਾ ਪਾਵਾਂਗੇ। ਹੁਣ ਆਪਾਂ ਇਸ ਵਿੱਚ ਜੀ ਕੌਰਨ ਫਲੋਰ ਪਾਵਾਂਗੇ। ਇਸ ਨੂੰ ਮਿਕਸ ਕਰਾਂਗੇ। ਹੁਣ ਆਪਾਂ ਟਮਾਟਰ ਪਾਇਆ ਜੀ। ਹੁਣ ਆਪਾਂ ਜੀ ਇਸ ਵਿੱਚ ਜੋ ਸੋਇਆਬੀਨ ਦੇ ਬੜਿਆਂ ਨੂੰ ਫਰਾਈ ਕੀਤਾ ਸੀ ਉਸ ਨੂੰ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਜੀ ਆਪਾਂ ਮਿਕਸ ਕਰਾਂਗੇ। ਹੁਣ ਆਪਾਂ ਜੀ ਗੈਸ ਬੰਦ ਕਰ ਦਾਂਗੇ। ਜਿੰਜਰ ਨਾਲ ਜੀ ਉੱਪਰੋਂ ਆਪਾਂ ਇਸ ਨੂੰ ਸਜਾ ਦੇਵਾਂਗੇ। soya chilli ਬਣ ਕੇ ਆਪਣੀ ਰੈਡੀ ਹੈ ਜੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਜੀ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੀ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ।